ਔਰੰਗਜ਼ੇਬ ਨੇ ਸੁਨੇਹਾ ਭੇਜਿਆ। ਗੁਰੂ ਜੀ ਨੂੰ ਪਤਾ ਸੀ ਕਿ ਸ਼ਹੀਦੀ ਹੋਣੀ ਹੈ, ਲੇਕਿਨ ਮੇਰਾ ਖਿਆਲ ਹੈ ਇਹ ਵੀ ਦੁਨੀਆ ਦੀ ਪਹਿਲੀ ਮਿਸਾਲ ਸਦਾ ਵਾਸਤੇ ਰਹੇਗੀ ਜਿੰਨਾ ਚਿਰ ਇਹ ਸੰਸਾਰ ਰਹੇਗਾ, ਕਿ ਕਾਤਲ ਕੋਲੇ ਆਪ ਚੱਲ ਕੇ ਜਾਣਾ, ਔਰ ਜਾਣਾ ਕਿਸ ਮਤਲਬ ਵਾਸਤੇ? ਜਿਸ ਮਤਲਬ ਵਾਸਤੇ ਪਹਿਲੇ ਗੁਰੂ ਨੇ ਉਸ ਜਨੇਊ ਨੂੰ ਦਰਕਾਰਿਆ ਕਿ ਨਹੀਂ, ਜਨੇਊ ਇਹ ਨਹੀਂ, ਜਨੇਊ ਸੱਚ ਦਾ ਪਹਿਨੋ, ਸੱਚ ਦਾ ਧਰਮ, ਸੱਚ ਦਾ ਜਨੇਊ ਹੋਣਾ ਚਾਹੀਦਾ ਹੈ। ਆਹ ਜਨੇਊ ਨਹੀਂ ਜਿਹੜਾ ਤੁਸੀਂ ਪਾਈ ਬੈਠੇ ਹੋ। ਇਸ ਕਰਕੇ ਉਸ ਜਨੇਊ ਦੀ ਰੱਖਿਆ ਵਾਸਤੇ ਨੌਵੇਂ ਪਾਤਸ਼ਾਹ ਆਪ ਚੱਲ ਕੇ ਸ਼ਹੀਦੀ ਦੇਣ ਵਾਸਤੇ ਉੱਥੇ ਗਏ, ਤੇ ਨਾਲ ਉਹਨਾਂ ਦੇ ਅਨੰਨ ਸਿੱਖ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਗਏ, ਜਿਨ੍ਹਾਂ ਨੂੰ ਗੁਰੂ ਜੀ ਨੂੰ ਇਸ ਗੱਲ ਵਾਸਤੇ ਕਿ ਸ਼ਾਇਦ ਕੰਬ ਜਾਣ, ਉਹਨਾਂ ਦੇ ਸਾਹਮਣੇ ਉਹ ਤਸੀਹੇ ਦਿੱਤੇ ਜਿਹੜੇ ਉਹ ਵੀ ਦੁਨੀਆ ਤੇ ਕਦੇ ਕਿਸੇ ਇਨਸਾਨ ਨੂੰ ਦਿੱਤੇ ਨਹੀਂ ਜਾਣੇ। ਲੇਕਿਨ ਨਹੀਂ ਡੋਲੇ ਗੁਰੂ ਜੀ। ਭਾਵੇਂ ਕਿ ਇਤਿਹਾਸ 'ਚ ਬੜੀਆਂ ਬੜੀਆਂ ਵੱਖ-ਵੱਖ ਰਾਇਵਾਂ ਨੇ, ਇਹ ਵੀ ਕਿਤੇ ਇਤਿਹਾਸਕਾਰ ਨੇ ਲਿਖਿਆ ਕਿ ਜੋ ਉੱਥੋਂ ਦਾ ਜੇਲਰ ਸੀ ਉਹਨੇ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਕਿ ਮੈਂ ਜਿੰਦਰਾ ਖੋਲ ਦਿੰਦਾ, ਤੁਸੀਂ ਚਲੇ ਜਾਓ। ਉਹਨੇ ਕਿਹਾ ਕੀ ਕਾਰਨ ਹੈ? ਉਹ ਕਹਿੰਦੇ ਮੇਰੇ ਤੇ ਪ੍ਰਭਾਵ ਹੀ ਤੁਹਾਡਾ ਇੰਨਾ ਹੈ। ਕਹਿੰਦੇ ਜੇ ਤੁਹਾਡੇ ਤੇ ਪ੍ਰਭਾਵ ਇੰਨਾ ਹੈ ਤੇ ਫਿਰ ਮੈਂ ਤਾਂ ਮੱਥ ਕੇ ਹੀ ਆਇਆ, ਤੇ ਮੈਨੂੰ ਤਾਂ ਫਿਰ ਸ਼ਹੀਦੀ ਜ਼ਰੂਰ ਦੇਣੀ ਚਾਹੀਦੀ ਹੈ, ਮੈਂ ਕਿਉਂ ਭੱਜ ਜਾਵਾਂ? ਤੇ ਗੁਰੂ ਜੀ ਨੇ ਉਹ ਸ਼ਹੀਦੀ ਦਿੱਤੀ, ਔਰ ਉਹ ਸ਼ਹੀਦੀ ਦਾ ਕਾਰਨ ਹੈ ਅੱਜ ਇਹ ਦੇਸ਼ ਹਿੰਦੁਸਤਾਨ ਹੈ ਜਿਹੜਾ, ਅੱਜ ਹਿੰਦੁਸਤਾਨ ਦਾ ਨਾਂ ਹਿੰਦੁਸਤਾਨ ਸ਼ਾਇਦ ਨਾ ਹੁੰਦਾ ਜੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੁਨੀਆ ਤੇ ਨਾ ਹੁੰਦੀ। ਅੱਜ ਦੁਨੀਆ ਨਹੀਂ, ਦੇਸ਼ ਹਿੰਦ ਦੀ ਚਾਦਰ ਨਹੀਂ, ਅੱਜ ਸੰਸਾਰ ਦੀ ਚਾਦਰ ਹੈ ਗੁਰੂ ਤੇਗ ਬਹਾਦਰ ਜੀ, ਜਿਸ ਨੇ ਹਿਊਮਨ ਰਾਈਟਸ ਕਮਿਸ਼ਨ ਦਾ ਪਹਿਲਾ ਜੋ ਹੈ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ। ਇਸ ਕਰਕੇ ਵੀਰੋ ਅੱਜ ਜੋ ਆਪਾਂ ਇਹ ਦਿਨ ਮਨਾ ਰਹੇ ਹਾਂ, ਇਸ ਦਿਨ ਤੇ ਐਸ ਜੀ ਪੀ ਸੀ ਦਾ ਮੈਂ ਧੰਨਵਾਦ ਕਰਦਾ ਕਿ ਜੋ ਐਡੀ ਕੁਰਬਾਨੀਆਂ ਤੋਂ ਬਾਅਦ ਬਣੀ ਹੈ, ਜਿਸ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਦੁਨੀਆ 'ਚ ਇੱਕੋ ਧਰਮ ਹੈ ਜਿਸ ਧਰਮ ਦੀ ਵੋਟ ਨਾਲ ਪ੍ਰਬੰਧ ਚੱਲਦਾ ਹੈ, ਉਹ ਕਿਹੜਾ ਧਰਮ ਹੈ? ਸਿੱਖ ਧਰਮ। ਕੋਈ ਹਿੰਦੂ ਧਰਮ, ਮੁਸਲਮਾਨ ਧਰਮ, ਈਸਾਈ ਧਰਮ, ਏਡੇ ਏਡੇ ਵੱਡੇ ਧਰਮ ਨੇ, ਕਿਸੇ ਧਰਮ 'ਚ ਪ੍ਰਬੰਧ ਐ ਨਹੀਂ ਚੱਲਦਾ, ਅੱਗੇ ਦੀ ਅੱਗੇ ਤੁਰਿਆ ਜਾਂਦਾ ਹੈ। ਲੇਕਿਨ ਇਹ ਪ੍ਰਬੰਧ ਵੀ ਕਿਵੇਂ ਲਿਆ? ਜਦੋਂ ਅੰਗਰੇਜ਼ ਜ਼ਾਲਮ ਤੋਂ ਇੱਕ ਇੱਕ ਦਿਨ 'ਚ ਸੌ ਸੌ ਬੰਦੇ ਨੇ ਸ਼ਹੀਦੀ ਪਾਈ, ਜੋ ਉਹਨਾਂ ਦਾ ਪਹਿਲਾ ਸਾਕਾ ਸੀ, ਜੋ ਉਸ 'ਤੇ ਡੇਢ ਸੌ ਬੰਦਾ ਪਹਿਲੇ ਦਿਨ ਹੀ ਸ਼ਹੀਦ ਹੋਇਆ। ਇਸ ਕਰਕੇ ਜਿੰਨੇ ਦੇ ਜਿੰਨੇ ਸਿੰਘ ਐਸੀ ਸ਼ਹੀਦ ਹੋਏ, ਤਾਂ ਜਾ ਕੇ ਕੁਰਬਾਨੀਆਂ ਲਈਆਂ, ਤਾਂ ਜਾ ਕੇ ਪ੍ਰਬੰਧ ਮਿਲਿਆ। ਪੰਜ ਸਾਲ ਇਹ ਸ਼ਹੀਦੀਆਂ ਹੋਈਆਂ, ਪੰਜ ਸਾਲ ਤੋਂ ਬਾਅਦ ਅੰਗਰੇਜ਼ ਨੂੰ ਝੁਕਣਾ ਪਿਆ ਔਰ ਇਹ ਐਕਟ ਦਿੱਲੀ ਤੋਂ ਬਣਾਉਣਾ ਪਿਆ। ਅੱਜ ਅਫਸੋਸ ਹੈ ਸਾਨੂੰ, ਅੱਜ ਸਾਰੀ ਸੰਗਤ ਸੁਣਿਓ, ਦੇਸ਼ ਵੀ ਸੁਣ ਰਿਹਾ ਹੈ, ਸਾਰੇ ਦੇਸ਼ ਦੇ ਹਾਕਮਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਅੱਜ ਵੱਡੇ ਵੱਡੇ ਮਹਾਨ ਗੁਰੂ ਵੀ ਹਿੰਦੂ ਕਹਿ ਰਹੇ ਨੇ ਕਿ ਸਨਾਤਨ ਧਰਮ ਨਾ ਹੁੰਦਾ ਜੇ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਨਾ ਹੁੰਦੀ। ਪਰ ਅਫਸੋਸ ਹੈ ਕਿ ਉਸ ਧਰਮ ਨੂੰ ਬਚਾਉਣ ਵਾਲੇ ਗੁਰੂ ਦੇ ਉਹ ਸਥਾਨ ਪਟਨਾ ਸਾਹਿਬ ਹੈ, ਹਜੂਰ ਸਾਹਿਬ ਹੈ, ਦਿੱਲੀ ਹੈ, ਔਰ ਇਹ ਕੁਰਬਾਨੀ ਵਾਲੀ ਐਸ ਜੀ ਪੀ ਸੀ ਹੈ, ਸਾਰਿਆਂ ਨੂੰ ਤੋੜ ਕੇ ਪ੍ਰਬੰਧ ਆਪਣੇ ਹੱਥਾਂ 'ਚ ਲੈਣਾ ਚਾਹੁੰਦੇ ਨੇ। ਕੀ ਉਹ ਗੁਰਦੁਆਰਿਆਂ ਦੇ ਮਹੰਤ ਬਣਨਾ ਚਾਹੁੰਦੇ ਨੇ? ਕੀ ਦੁਬਾਰਾ ਅੰਗਰੇਜ਼ ਵਾਲਾ ਕਾਰਨਾਮਾ ਕਰਨਾ ਚਾਹੁੰਦੇ ਨੇ? ਇਸ ਕਰਕੇ ਕਿਸੇ ਨੂੰ ਚੰਗਾ ਲੱਗੇ, ਕਿਸੇ ਨੂੰ ਬੁਰਾ ਲੱਗੇ, ਸਿੱਖ ਕੌਮ ਨੂੰ ਦੁਨੀਆ ਤੋਂ ਖਤਮ ਕਰ ਨਹੀਂ ਸਕਿਆ, ਕਰ ਨਹੀਂ ਸਕਣਾ। ਹਿੰਦੁਸਤਾਨ ਦੇ ਹਾਕਮਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਤੁਸੀਂ ਦਿਨ ਤਾਂ ਮਨਾਉਂਦੇ ਹੋ, ਜੇ ਦਿਨ ਮਨਾਉਂਦੇ ਹੋ ਤਾਂ ਫਿਰ ਧਰਮ ਦੇ ਵਿੱਚ ਦਖਲ ਕਿਉਂ ਦਿੰਦੇ ਹੋ? ਧਰਮ ਚੋਂ ਦਖਲ ਤੋਂ ਪਿੱਛੇ ਹਟੋ।
ਤੁਸੀਂ ਜੇ ਮਰਨਾ ਹੈ, ਧਰਮ ਦੀ ਅਗਵਾਈ ਦੇ ਥੱਲੇ ਕਰੋ ਝੁਕ ਕੇ, ਜਿਵੇਂ ਅੱਜ ਐਸਜੀਪੀਸੀ ਕਰ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਉਸ ਥਾਂ ਤੇ ਐਸਜੀਪੀਸੀ ਦੀ ਅਗਵਾਈ 'ਚ ਕਰਨਾ ਚਾਹੀਦਾ ਸੀ। ਅੱਜ ਵੱਖਰੇ ਵੱਖ ਕਰੋ ਕਰੋ, ਅੱਛੀ ਗੱਲ ਹੈ ਕਿ ਨਵੀਂ ਪੀੜ੍ਹੀ ਨੂੰ ਦੁਨੀਆ ਤੇ ਪਤਾ ਲੱਗੇਗਾ ਕਿ ਸਿੱਖ ਇਤਿਹਾਸ ਇਹੋ ਜਿਹਾ ਜਿਸ ਦੇ ਗੁਰੂ ਨੇ ਜਾ ਕੇ ਜਿਸ ਧਰਮ ਨੂੰ ਨਹੀਂ ਮੰਨਦੇ ਸੀ, ਉਸ ਧਰਮ ਵਾਸਤੇ ਆਪਣੀ ਸ਼ਹਾਦਤ ਦਿੱਤੀ। ਅਸੀਂ ਸ਼ੁਕਰ ਕਰਦੇ ਹਾਂ ਕਿ ਉਹ ਲੋਕ ਜਿਹੜੇ ਨਹੀਂ ਮਨੋਂ ਮੰਨਦੇ ਲੇਕਿਨ ਉੱਪਰੋਂ ਮੰਨਦੇ ਨੇ, ਉਹ ਵੀ ਮਨਾ ਰਹੇ ਨੇ। ਸ਼ੁਕਰ ਹੈ, ਪ੍ਰਮਾਤਮਾ ਦਾ ਸ਼ੁਕਰ ਹੈ। ਅੱਜ ਔਰੰਗਜ਼ੇਬ ਦੀ ਕਬਰ ਤੇ ਕੋਈ ਦੀਵੇ ਵਾਲਾ ਨਹੀਂ, ਘਾਹ ਸੁੱਕਾ ਪਿਆ ਉੱਥੇ, ਕੋਈ ਦੀਵਾ ਨਹੀਂ ਲਾਉਂਦਾ, ਕੋਈ ਰੱਖਿਆ ਨਹੀਂ, ਲੇਕਿਨ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲ ਬਾਅਦ ਦੁਸ਼ਮਣ ਵੀ ਝੁਕਦਾ ਹੈ। ਅੱਜ ਕੋਈ ਹਿੰਦੂ, ਸਿੱਖ, ਮੁਸਲਮ, ਈਸਾਈ ਜੋ ਵੀ ਹੈ, ਬੋਧੀ, ਜੈਨੀ, ਸਭ ਗੁਰੂ ਜੀ ਨੂੰ ਨਮਸਕਾਰ ਕਰ ਰਹੇ ਉਹਨਾਂ ਦੀ ਕੁਰਬਾਨੀ ਨੂੰ। ਇਸ ਕਰਕੇ ਗੁਰੂ ਕਿਰਪਾ ਕਰੇ, ਸਾਡੀ ਕੌਮ ਨੂੰ ਵੀ ਸਮੱਤ ਬਖਸ਼ੇ ਕਿ ਆਓ ਵੀਰੋ, ਐਸਜੀਪੀਸੀ ਜਿਹੜੀ ਕੁਰਬਾਨੀਆਂ ਤੋਂ ਬਾਅਦ ਬਣੀ ਹੈ, ਤੁਸੀਂ ਨਾ ਨਿੰਦੋ ਇਸ ਨੂੰ, ਤੁਸੀਂ ਲੱਗੇ ਪਏ ਹੋ ਬਦਨਾਮ ਕਰਨ, ਇਸ ਕਰਕੇ ਕਿ ਤੁਸੀਂ ਸ਼ਰੀਕ ਬਣ ਕੇ ਲੱਗੇ ਹੋ। ਸਭ ਨੂੰ ਮੈਂ ਬੇਨਤੀ ਕਰਦਾ, ਅੱਜ ਦੇ ਦਿਹਾੜੇ ਮਨਾਉਣ ਤੇ ਪਹਿਲਾ ਸਬਕ ਇਹ ਹੈ ਕਿ ਆਓ ਅਸੀਂ ਆਪਣੇ ਜੋ ਹੈ ਐਸਜੀਪੀਸੀ ਇਸ ਨੂੰ ਸੁਪਰੀਮ ਮੰਨ ਕੇ ਸਾਡੇ ਗੁਰੂ ਸਾਹਿਬਾਨ ਦੇ ਰਸਤੇ ਤੇ ਚੱਲਣ ਦਾ ਯਤਨ ਕਰੀਏ।
ਜਿਸ ਅਸਥਾਨ ਤੇ ਆ ਕੇ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ ਤੇ ਇਸੇ ਅਸਥਾਨ ਤੋਂ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਰਵਾਨਾ ਹੋਏ ਤੇ ਨਾਲ ਹੀ ਸਾਹਮਣੇ ਗੁਰਦੁਆਰਾ ਸਾਹਿਬ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਤੇ ਉਹ ਵੀ ਆਪਾਂ ਸਾਢੇ ਤਿੰਨ ਸੌ ਸਾਲਾਂ ਜਿਹੜੇ ਆ ਗੁਰਤਾ ਗੱਦੀ ਦਿਹਾੜੇ ਵੀ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਉਹ ਵੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆਪਾਂ ਮਨਾ ਰਹੇ ਹਾਂ। ਉੱਥੇ ਹੀ ਭਾਈ ਜੈਤਾ ਜੀ ਤੇ ਬਾਬਾ ਜੀਵਨ ਸਿੰਘ ਜੀ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਦਿੱਲੀ ਤੋਂ ਲੈ ਕੇ ਤੇ ਸ੍ਰੀ ਕੀਰਤਪੁਰ ਸਾਹਿਬ ਜਿੱਥੇ ਭਵਾਨਗੜ੍ਹ ਸਾਹਿਬ ਹੈ ਉਸ ਸਥਾਨ ਤੇ ਪੁੱਜੇ, ਉੱਥੋਂ ਇਸ ਸਥਾਨ ਤੇ ਆ ਕੇ ਗੁਰੂ ਸਾਹਿਬ ਦਾ ਸੀਸ ਦਾ ਸੰਸਕਾਰ ਹੋਇਆ। ਆਪਾਂ ਸਾਰੀਆਂ ਹੀ ਗੁਰਸਿੱਖ ਸੰਗਤਾਂ ਜਿਹੜੀਆਂ ਨੇ ਅੱਜ ਬਹੁਤ ਦੇਰ ਤੋਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਕ ਮਹਾਨ ਨਗਰ ਕੀਰਤਨ ਜਿਹੜਾ ਸੀ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਦੇ ਵਿੱਚੋਂ ਜਿਹੜਾ ਇੱਕੀ ਅਗਸਤ ਨੂੰ ਆਰੰਭ ਹੋਏ, ਹੋਰ ਵੀ ਬਹੁਤ ਸਾਰੇ ਨਗਰ ਕੀਰਤਨ ਮਹਾਂਪੁਰਖਾਂ ਵੱਲੋਂ ਜਿਹੜੇ ਸਜਾਏ ਗਏ। ਉੱਥੇ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਨਗਰ ਕੀਰਤਨ ਸਜਾਏ ਗਏ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਵੀ ਨਗਰ ਕੀਰਤਨ ਸਜਾਏ ਗਏ। ਅੱਜ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜੇ ਵਿਸ਼ਾਲ ਪ੍ਰੋਗਰਾਮ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਕਰਵਾਏ ਜਾ ਰਹੇ ਨੇ, ਉੱਥੇ ਆਪਾਂ ਹਾਜ਼ਰੀਆਂ ਲਵਾ ਰਹੇ ਹਾਂ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਹੀ ਸ਼ਹੀਦ ਹੋਏ ਭਾਈ ਮਤੀ ਦਾਸ ਜੀ, ਭਾਈ ਦਸੀ ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹ ਸਾਰੇ ਮਹਾਨ ਯੋਧੇ ਸੂਰਮੇ ਸ਼ਹੀਦ, ਉਹਨਾਂ ਦੇ ਵੀ ਆਪਾਂ ਸਾਢੇ ਤਿੰਨ ਸੌ ਸਾਲਾ ਜਿਹੜੇ ਆ ਸ਼ਹੀਦੀ ਸ਼ਤਾਬਦੀ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੇ ਹਾਂ। ਜਿੱਥੇ ਆਪਾਂ ਇਹਨਾਂ ਸਥਾਨਾਂ ਤੇ ਅੱਜ ਸ਼ਹੀਦੀ, ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ, ਉਸ ਸਥਾਨ ਤੇ ਵੀ, ਤੇ ਸ਼ਾਮ ਨੂੰ ਜਿਹੜਾ ਦਿੱਲੀ ਚਾਂਦਨੀ ਚੌਂਕ, ਦਿੱਲੀ ਚਾਂਦਨੀ ਚੌਂਕ ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ ਹੈ ਸਾਹਮਣੇ, ਜਿਹੜਾ ਲਾਲ ਕਿਲੇ ਦੇ ਸਾਹਮਣੇ ਵੀ ਵੱਡੇ ਪ੍ਰੋਗਰਾਮ ਹੋਣੇ ਨੇ, ਉੱਥੇ ਵੀ ਹਾਜ਼ਰੀਆਂ ਲਵਾਉਣੀਆਂ ਨੇ। ਗੁਰੂ ਤੇਗ ਬਹਾਦਰ ਸਾਹਿਬ ਠੀਕਰ ਫੋਰ ਦਲੀਸ ਸਿਰ ਪ੍ਰਭ ਪ੍ਰਭੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂ ਹੁਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਜਿੱਥੇ ਆਪਾਂ ਤੇਗ ਬਹਾਦਰ ਸਾਹਿਬ ਜੀ, ਗੁਰੂ ਤੇਗ ਬਹਾਦਰ ਸਿਮਰਿਆ, ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਸਿੰਘ ਸਾਹਿਬ ਜੀ, ਜਦੋਂ ਵੀ ਕੋਈ ਗੱਲ ਹੁੰਦੀ ਹੈ ਆਪਾਂ ਸਾਰੇ ਗੁਰਮਤੇ ਦੇ ਨਾਲ ਹੀ, ਜਦੋਂ ਪਿਛਲੇ ਦਿਨੀ ਜਿਹੜੇ ਹੈ ਸ਼ਤਾਬਦੀ ਦੀ ਗੱਲ ਚੱਲ ਰਹੀ ਸੀ, ਭਾਵੇਂ ਪ੍ਰਧਾਨ ਜੀ ਸਾਡੇ ਗੁਰਮਤਾ ਘੱਟ ਕਰਦੇ ਨੇ, ਪਰ ਜਿਹੜਾ ਜਦੋਂ ਸ਼ਤਾਬਦੀ ਦੀ ਗੱਲ ਚੱਲ ਰਹੀ ਸੀ ਚੀਮਾ ਸਾਹਿਬ, ਤੇ ਮੈਨੂੰ ਵੀ ਬਹੁਤ ਜ਼ਿਆਦਾ ਸਾਨੂੰ ਆਪਸ ਦੇ ਵਿੱਚ ਬਹੁਤ ਇਹਦਾ ਸੀ ਵੀ ਇਕੱਠੇ ਹੋ ਕੇ ਕਿਵੇਂ ਮਨਾਈਏ, ਤੇ ਇਕੱਠੇ ਹੋ ਕੇ ਮਨਾਉਣ ਦਾ ਜਿਹੜਾ ਸੀ ਅੱਜ ਬੈਠੇ ਆ ਇੱਕ ਸਟੇਜ ਤੇ ਬੈਠੇ ਆ, ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ। ਆਪਾਂ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮਹਿ ਕੀ ਹੋ ਹੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਸੋ ਆਪਾਂ ਸਾਰੇ ਹੀ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ ਜੀਓ। ਸਿਆਸੀ ਪਾਰਟੀਆਂ ਨੇ ਉਹ ਆਪਣਾ ਆਪਣਾ ਕਾਰਜ ਕਰਦੀਆਂ ਨੇ। ਖਾਲਸਾ ਖੁਦ ਖੁਦਾ ਖੁਦਾਏ, ਆਨ ਨਾ ਮਾਨੈ ਆਨ ਨਾ ਮਾਨੈ ਆਨ ਕੀ, ਬਿਨ ਸੱਚੇ ਪਾਤਸ਼ਾਹੇ। ਜਿਹੜਾ ਖਾਲਸਾ ਫੌਜ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ, ਇਹ ਕਿਸੇ ਦੇ ਅਧੀਨ ਨਹੀਂ ਚੱਲਦੀਆਂ, ਸਰਕਾਰਾਂ ਇਹਨਾਂ ਦੇ ਅਧੀਨ ਚੱਲਦੀਆਂ ਨੇ। ਗੁਰੂ ਸਾਹਿਬ ਜੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਜਿਨ੍ਹਾਂ ਜ਼ਾਲਮਾਂ ਨੇ, ਤੇ ਉਹ ਜਿਹੜੇ ਜ਼ਾਲਮ ਸੀ ਉਹ ਸੀ ਸਮਾਣੇ ਦੇ, ਤੇ ਉਹ ਸਮਾਣੇ ਤੇ ਜਿਹੜੇ ਜਲਾਦ ਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਖਾਲਸਾ ਪੰਥ ਦੀ ਸਾਜਨਾ ਕੀਤੀ ਗੁਰੂ ਗੋਬਿੰਦ ਸਿੰਘ ਜੀ ਨੇ ਇਸੇ ਧਰਤੀ ਗੁਰਦੁਆਰਾ ਕੇਸਗੜ੍ਹ ਸਾਹਿਬ ਤੋਂ, ਤੇ ਉਹਨਾਂ ਨੇ ਜ਼ਬਰ ਜ਼ੁਲਮ ਦੇ ਖਿਲਾਫ ਜਿਹੜੀ ਆਵਾਜ਼ ਉਠਾਈ ਸੀ। ਬਾਈ ਧਾਰ ਦੇ ਜੇ ਸਮਾਂ ਪਿਆ ਤੇ ਬਾਈ ਧਾਰ ਦੇ ਜਿਹੜੇ ਰਾਜੇ ਉਹਨਾਂ ਨੂੰ ਪਹਿਲਾਂ ਛਡਾਇਆ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਤੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ, ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਿਹੜੀਆਂ ਉਹਨਾਂ ਨੇ ਲੜਾਈ ਜੰਗਾਂ ਲੜੀਆਂ, ਤੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਜੰਗਾਂ ਯੁੱਧਾਂ ਤੋਂ ਹੁੰਦੇ ਹੋਏ ਹਜੂਰ ਸਾਹਿਬ ਪਹੁੰਚੇ। ਹਜੂਰ ਸਾਹਿਬ ਉਹਨਾਂ ਨੇ ਹੁਕਮ ਕੀਤਾ ਸੀ ਸਮੁੱਚੇ ਖਾਲਸੇ ਪੰਥ ਨੂੰ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਹਾਂ, ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ, ਇਹ ਉਹਨਾਂ ਨੇ ਵਰਜਿਤ ਕੀਤਾ। ਨਾਲ ਹੀ ਉਹਨਾਂ ਨੇ ਹੁਕਮ ਕੀਤਾ ਸੀ ਜ਼ਬਰ ਜ਼ੁਲਮ ਦਾ ਟਾਕਰਾ ਕਰਨ ਵਾਸਤੇ, ਗਊ ਗਰੀਬ ਦੀ ਰੱਖਿਆ ਵਾਸਤੇ, ਤੇ ਨਾਲ ਉਹਨਾਂ ਨੇ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ, ਉਹਨਾਂ ਦੀ ਕਮਾਨ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਭੇਜਿਆ, ਜਿੱਥੋਂ ਲੰਗਾਹ ਸਾਹਿਬ ਤੁਹਾਡੇ ਨਾਲ ਹੀ ਆ ਜਿਹੜਾ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਜਿੱਥੋਂ ਗ੍ਰਿਫਤਾਰੀ ਹੋਈ, ਤੇ ਉਸੇ ਅਸਥਾਨ ਤੇ ਬਾਬਾ ਵਿਨੋਦ ਸਿੰਘ ਜੀ ਇਹਨਾਂ ਨੇ ਮਹਾਨ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਨਿਸ਼ਾਨ ਨਗਾਰਾ ਬਖਸ਼ਿਸ਼ ਕੀਤਾ, ਹੁਕਮਨਾਮੇ ਬਖਸ਼ਿਸ਼ ਕੀਤੇ ਤੇ ਹੁਕਮ ਕੀਤਾ ਸੀ, ਤੁਸੀਂ ਜਿਨ੍ਹਾਂ ਜਲਾਦਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ, ਜਿਨ੍ਹਾਂ ਜਲਾਦਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ, ਉਹਨਾਂ ਦੀ ਸ਼ਹੀਦੀ ਦੇ ਬਦਲੇ ਵੀ ਲੈਣੇ ਨੇ। ਉਹ ਖਾਲਸਾ ਪੰਥ ਬੁੱਢਾ ਦਲ ਨੇ ਜਿਹੜਾ ਉਹ ਜਲਾਦਾਂ ਨੂੰ ਸਮਾਣੇ ਦੇ ਵਿੱਚ ਸੋਧ ਕੇ ਤੇ ਜਿਹੜਾ ਸਮਾਣਾ ਸ਼ਹਿਰ ਸੀ ਇਹ ਮਲੀਆ ਮੇਟ ਕੀਤਾ, ਵਜੀਦ ਖਾਨ ਨੂੰ ਸੋਧ ਕੇ ਸਰਹੰਦ ਥੇਹ ਦੇ ਉੱਪਰ ਜਿਹੜੇ ਫਤਿਹ ਦੇ ਨਿਸ਼ਾਨ ਝੁਲਾਏ, ਉਹ ਬਾਬਾ ਵਿਨੋਦ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੇ ਉਹਨਾਂ ਨੇ ਜ਼ਮੀਨਾਂ ਨੂੰ, ਆ ਕਿਸਾਨਾਂ ਨੂੰ, ਗਰੀਬਾਂ ਨੂੰ ਮਾਲਕੀ ਦੇ ਹੱਕ ਦਿੱਤੇ, ਉਹ ਖਾਲਸਾ ਪੰਥ ਬੁੱਢਾ ਦਲ ਤੇ ਉਹਨਾਂ ਦੇ ਨਾਲ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੇ ਬਖਸ਼ਿਸ਼ ਕੀਤੇ। ਤੇ ਨਾਲ ਜਿਹੜਾ ਵਜੀਦ ਖਾਨ ਨੂੰ ਸੋਧ ਕੇ ਸਰਹੰਦ ਥੇਹ ਦੇ ਉੱਪਰ ਜਿਹੜੇ ਸੀ ਉਹ ਗਧਿਆਂ ਦੇ ਨਾਲ ਹਲ ਚਲਾਏ ਖਾਲਸੇ ਨੇ, ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦੇ ਬਦਲੇ ਕਿਵੇਂ ਲੈ, ਤੇ ਨਾਲ ਹੀ ਇਹ ਜਿਹੜਾ ਸੀ ਸਰਹੰਦ ਇਹ ਥੇਹ ਦੇ ਉੱਤੇ ਗੁਰੂ ਸਾਹਿਬ ਦਾ ਹੁਕਮ ਸੀ, ਇਹਦੀ ਇੱਕ ਇੱਕ ਇੱਟ ਜਿਹੜੀ ਹੈ ਸੁੱਟ ਜਿਹੜੀ ਹੈ ਸਤਲੁਜ ਦਰਿਆ ਦੇ ਵਿੱਚ ਸੁੱਟਣੀ ਹੈ, ਇੱਥੇ ਗਧਿਆਂ ਦੇ ਨਾਲ ਹਲ ਚਲਾਉਣੇ ਨੇ। ਸੋ ਉਹ ਜਿਹੜੇ ਬਚਨ ਬਾਬਾ ਜੱਸਾ ਸਿੰਘ ਆਹਲੂਵਾਲੀਆ ਬੁੱਢਾ ਦਲ ਦੇ ਚੌਥੇ ਜਥੇਦਾਰ, ਸ੍ਰੀ ਅਕਾਲ ਤਖਤ ਸਾਹਿਬ ਦੇ ਚੌਥੇ ਜਥੇਦਾਰ ਨੇ ਉਹ ਸਾਰੇ ਪੂਰੇ ਕੀਤੇ। ਤਰਨੇ ਦਲਾਂ ਨੇ ਹਮੇਸ਼ਾ ਅੱਗੇ ਹੋ ਕੇ ਜਿਹੜੇ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਜੰਗ ਲੜੇ ਤੇ ਸਾਰੀਆਂ ਜੰਗਾਂ ਫਤਿਹ ਕੀਤੀਆਂ। ਹੁਣ ਆਪਾਂ ਸਾਰੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਜਿਹੜੀ ਹੈ ਬਹੁਤ ਹੀ ਮੈਨੂੰ ਇੱਕ ਚੰਗਾ ਵੀ ਲੱਗ ਰਿਹਾ, ਇੱਕ ਸਟੇਜ ਤੇ ਆਪਾਂ ਬਹਿ ਕੇ ਤੇ ਸਾਰੇ ਜਿਹੜੇ ਆ ਉਹ ਮਹਾਂਪੁਰਖ ਵੀ ਸਾਰੇ ਰਲ ਮਿਲ ਕੇ ਜਿਹੜੀ ਆ ਸ਼ਹੀਦੀ ਸ਼ਤਾਬਦੀ ਮਨਾ ਰਹੇ ਆ। ਕਈ ਵਾਰੀ ਕਹਿੰਦੇ ਨੇ ਕਿਉਂ ਇਹ ਕਾਹਲੀ ਕਰ ਗਏ, ਤੇ ਉਹ ਕਾਹਲੀ ਦਾ ਅੱਜ ਇਹ ਨਤੀਜਾ ਤੁਹਾਡੇ ਸਾਹਮਣੇ, ਆਪਾਂ ਸਾਰੇ ਇਕੱਠੇ ਬੈਠੇ ਆ। ਗੁਰੂ ਸਾਹਿਬ ਕਿਰਪਾ ਕਰਨ, ਖਾਲਸੇ ਪੰਥ ਦੇ ਵਿੱਚ ਪ੍ਰੇਮ ਪਿਆਰ ਇਤਫਾਕ ਬਖਸ਼ਣ। ਕਈ ਵਾਰੀ ਕਾਹਲੀ ਕਰ ਜਾਂਦੇ ਨੇ ਸਿਆਸੀ ਬੰਦੇ। ਸ਼ਤਾਬਦੀ ਜਿਹੜੀ ਬਹੁਤ ਵੱਡੀ ਆਪਣੇ ਵਾਸਤੇ ਮਹੱਤਤਾ ਰੱਖਦੀ ਹੈ, ਤੇ ਜਿਹੜੇ ਕੋਈ ਗੁਣੀ ਗਿਆਨੀ ਕੋਈ ਗ੍ਰੰਥੀ ਨੇ ਬਾਅਦ ਚ ਵੀ ਆਪਾਂ ਸਾਰੇ ਕਾਰਜ ਕਰ ਸਕਦੇ ਹਾਂ। ਥੋੜਾ ਜਿਹਾ ਠਰਮੇ ਤੋਂ ਹਰ ਜਿਹੜਾ ਗੁਰਮਤਾ ਜਿਹੜਾ ਬਹੁਤ ਹੀ ਸੋਚ ਸਮਝ ਕੇ ਕਰਨੇ ਚਾਹੀਦੇ ਨੇ। ਇੰਨਾ ਕੁਝ ਕਹਿੰਦਾ ਆ ਤੁਹਾਡੇ ਨਾਲ ਹੀ ਬੇਨਤੀ ਕਰਦਾ, ਜਿਹੜਾ ਉਨੱਤੀ ਤਰੀਕ ਨੂੰ ਹੈ ਪ੍ਰਧਾਨ ਜੀ, ਉਨੱਤੀ ਤਰੀਕ ਨੂੰ ਤੁਹਾਡੇ ਨਾਲ ਤੇ ਜਿੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ ਤੇ ਸਾਰੀਆਂ ਹੀ ਦਲਾਂ ਪੰਥਾਂ ਦੇ ਘੋੜਸਵਾਰ, ਆਪਾਂ ਪਹਿਲਾਂ ਵੀ ਬਚਨ ਕੀਤਾ ਹੋਇਆ, ਪਰ ਜਿੱਥੇ ਗੱਲ ਆਉਂਦੀ ਹੈ ਸ਼ਤਾਬਦੀਆਂ ਦੀ, ਜਿੱਥੇ ਗੁਰਮਤੇ ਦੀ ਤੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਸੀਂ ਸਾਰੇ ਗੁਰਮਤੇ ਦੇ ਨਾਲ ਹੀ ਸਾਰੇ ਕਾਰਜ ਕਰਦੇ ਹਾਂ। ਜਦੋਂ ਕਾਰਜਾਂ ਦੀ ਗੱਲ ਆਉਂਦੀ ਹੈ, ਆ ਵਿਰਾਸਤੇ ਖਾਲਸਾ ਤੇ ਹੋਰ ਬਹੁਤ ਸਾਰੀਆਂ ਯਾਦਗਾਰਾਂ ਜਿਹੜੀਆਂ ਨੇ, ਕਈ ਵਾਰੀ ਕਈ ਕਹਿ ਦਿੰਦੇ ਬਾਦਲ ਸਾਹਿਬ ਦਾ ਨਾਂ ਕਿਉਂ ਲੈਂਦੇ ਆ? ਜੇ ਕੋਈ ਚੰਗੇ ਕੰਮ ਕੀਤੇ ਉਹਨੂੰ ਚੰਗਾ ਹੀ ਕਹਿਣਾ ਚਾਹੀਦਾ। ਬਹੁਤ ਵੱਡੀਆਂ ਯਾਦਗਾਰਾਂ ਉਹਨਾਂ ਨੇ ਬਣਾਈਆਂ ਤੇ ਜੇ ਕੋਈ ਚੰਗੇ ਕੰਮ ਹੋਰ ਵੀ ਕਰੂਗਾ ਉਹਨੂੰ ਵੀ ਖਾਲਸਾ ਪੰਥ ਜਿਹੜਾ ਹਮੇਸ਼ਾ ਯਾਦ ਰੱਖਦਾ। ਗੁਰੂ ਸਾਹਿਬ ਕਿਰਪਾ ਕਰਨ, ਉਨੱਤੀ ਜਿਹੜਾ ਨਵੰਬਰ, ਅੱਜ ਜਿਹੜੀ ਪੱਚੀ ਤਰੀਕ ਗੁਰੂ ਸਾਹਿਬ ਜੀ ਦੇ ਸ਼ਹੀਦੀ ਦਾ ਦਿਹਾੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਤੇ ਆਪਾਂ ਉਨੱਤੀ ਨਵੰਬਰ ਨੂੰ ਉਹਨਾਂ ਦਾ ਜਦੋਂ ਸੀਸ ਦਾ ਸੰਸਕਾਰ ਹੋਇਆ ਸੀ, ਉਹ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿੱਥੇ ਗੁਰਦੁਆਰਾ ਭਵਾਨਗੜ੍ਹ ਸਾਹਿਬ, ਗੁਰਦੁਆਰਾ ਪਤਾਲਪੁਰੀ ਜੀ, ਉੱਥੋਂ ਇੱਕ ਵਿਸ਼ਾਲ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਸੰਤਾਂ ਮਹਾਂਪੁਰਖਾਂ ਵੱਲੋਂ, ਸਾਰੀਆਂ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਸਜਾ ਕੇ ਜਿਹੜਾ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਆਪਾਂ ਸਾਰਿਆਂ ਨੇ ਪਹੁੰਚਣਾ। ਤੇ ਸਿੰਘ ਸਾਹਿਬ ਜੀ, ਤੁਸੀਂ ਵੀ ਜਿਹੜਾ ਨਿਡਰ ਹੋ ਕੇ ਫੈਸਲੇ ਲਿਆ ਕਰੋ, ਮਸਾਂ ਮਸਾਂ ਤੁਹਾਡੀ ਇੰਨੀ ਮਿਹਨਤ ਨਾਲ ਆਪਾਂ ਸਾਰੇ ਕੰਮ ਕੀਤੇ ਨੇ। ਤੇ ਸਾਡੇ ਦਮਦਮੀ ਟਕਸਾਲ ਦੇ ਮੁਖੀ ਮਹਾਂਪੁਰਖ ਸਾਰੇ ਹੀ ਹਮੇਸ਼ਾ ਕੋਈ ਨਹੀਂ ਗੁੱਸੇ ਗਿਲੇ ਹੁੰਦੇ ਨੇ, ਪਰ ਆਪਾਂ ਜਿਹੜੇ ਸਾਰੇ ਹੀ ਠੀਕ ਹੋ ਜਾਂਦੇ ਨੇ। ਜਦੋਂ ਇਹੋ ਜਿਹੇ ਕਾਰਜ ਹੁੰਦੇ ਨੇ ਉਦੋਂ ਆਪਾਂ ਸਾਰਿਆਂ ਨੂੰ ਮਿਲ ਬਹਿ ਕੇ ਜਬ ਆਪ ਕੀ ਉਹ ਨਿਧਾਨ ਬਣਾ। ਹਾਂ, ਕੱਲ ਨੂੰ ਬਾਬਾ ਜੀ ਮਹੱਲਾ, ਕੱਲ ਨੂੰ ਵੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਮਹੱਲੇ ਸਜਾਏ ਜਾਣੇ ਨੇ ਤੇ ਉਹਦੇ ਵਿੱਚ ਵੀ ਆਪਾਂ ਹਾਜ਼ਰੀਆਂ ਲਵਾਉਣੀਆਂ ਨੇ। ਸੋ ਆਪਾਂ ਸਾਰੇ ਤਗੜੇ ਹੋ ਕੇ ਜਿਹੜੇ ਸ਼ਤਾਬਦੀਆਂ ਦੇ ਵਿੱਚ ਉਹ ਇਕੱਠੇ ਹੋ ਕੇ ਆਪਾਂ ਜਿੱਥੇ ਵੀ ਜਬ ਆਪ ਕੀ ਔਧ ਨਿਧਾਨ ਬਣੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਗੁਰੂ ਸਾਹਿਬ ਕਿਰਪਾ ਕਰਨ ਪੰਥ ਦੋਖੀਆਂ ਦਾ, ਪੰਥ ਦੋਖੀਆਂ ਦਾ ਹਮੇਸ਼ਾ ਹੀ ਖਾਲਸਾ ਪੰਥ ਸਫਾਇਆ ਕਰਦਾ ਆਉਂਦਾ, ਅੱਗੇ ਵੀ ਹੁੰਦਾ ਰਹਿਣਾ। ਤੁਸੀਂ ਤਗੜੇ ਹੋ ਕੇ ਰਿਹਾ ਕਰੋ। ਨਾਲ ਹੀ ਬੇਨਤੀ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ। ਨੌਜਵਾਨ ਬੱਚੇ ਸਾਡੇ ਜਿਹੜੇ ਆ ਉਹ ਨਸ਼ਿਆਂ ਦਾ ਤਿਆਗ ਕਰਨ, ਤਿਆਰ ਬਰ ਤਿਆਰ ਹੋਣ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ।